ACP इंडिया प्रणाम नाबादेव विधायक गुरदेव सिंह मानदेव पिता दी मौत ਤੋਂ ਬਾਅਦ ਉਨ੍ਹਾਂ ਨਾਲ ਘਰ ਅਫਸੋਸ ਕਰਨ ਲਈ ਪਹੁੰਚੇ ਭਗਵੰਤ ਮਾਨਦੀ ਪਤਨੀ ਡਾਕਟਰ ਗੁਰਪ੍ਰੀਤ ਕੋਟ ਮਾਨ ਨੇ ਕਿਹਾ ਮੈਂ ਅੱਜ ਆਪਣੇ ਪਰਿਵਾਰ ਵਿੱਚ ਦੁੱਖ ਸਾਂਝਾ ਕਰਨ ਆਈ ਹਾਂ ਪਿਤਾ ਦਾ ਜੋ ਵਿਛੋੜਾ ਸਾਨੂੰ ਹੋਇਆ ਹੈ ਉਹ ਬਹੁਤ ਹੀ ਦੁਖਦਾਈ ਗੱਲ ਹੈ ਉਹਨਾਂ ਦਾ ਸਹਾਰਾ ਹੀ ਬਹੁਤ ਵੱਡੀ ਗੱਲ ਹੈ ਸ਼ੀਰ ਬਾਦ ਵੱਡਿਆਂ ਦਾ ਨਹੀਂ ਮਿਲਦਾ ਇਸ ਕਰਕੇ ਸਾਨੂੰ ਬਹੁਤ ਅਫਸੋਸ ਹੈ ਏਸੀਪੀ ਇੰਡੀਆ ਤੋਂ ਰਿਪੋਰਟ ਜਤਿੰਦਰ ਕੁਮਾਰ ਨਾਬਾ ਦੀ ਅੱਜ ਦੀ ਦਿੱਕਮੜੀ ਭਾਈ ਕੋਈ ਨਹੀਂ ਬਾਤ ਚਾਹ ਰਿਹਾ ਅੱਜ ਦਾ ਬਸ ਵਾਰਡ ਉਹ ਬਈ ਦੇਖਦਾ ਹੈ ਅੱਗੇ ਵੀ ਚਲੋ ਇੱਕ ਮੈਂ ਬੱਸ ਬੱਸ ਬਾਤ ਕਰਦੇ ਨਾ ਨਾ ਬਾਤ ਇਹਨਾਂ ਦੇ ਅਫਸੋਸ ਤੇ ਕਰ ਪਹੁੰਚੀ ਤੇ ਵੇਖੋ ਬਹੁਤ ਹੀ ਮੰਦ ਭਾਗੀ ਜਿਹੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨ ਲਈ ਮੈਂ ਨਾਬੇ ਐਮ.ਐਲ.ਏ. ਸਾਹਿਬ ਦੇ ਘਰ ਪਹੁੰਚੀ ਸੀ ਸੋ ਬਜ਼ੁਰਗ ਸੀਗੇ ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ ਵੰਡਾਉਣ ਲਈ ਅੱਜ ਪਰਿਵਾਰ 'ਚ ਸ਼ਾਮਲ ਹੋਏ ਆ ਸਾਡਾ ਪਰਿਵਾਰ ਹੈ ਮੇਰੇ ਤੋਂ ਭੋਗ ਵਾਲੇ ਦਿਨ ਨਹੀਂ ਆਇਆ ਗਿਆ ਸੋ ਮੈਂ ਐਮਐਲ ਸਾਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਊਂਗੀ ਦੁੱਖ ਸਾਂਝਾ ਕਰਕੇ ਜਾਊਂਗੀ ਸੋ ਉਸੇ ਦਿਤੇ ਅੱਜ ਪਹੁੰਚੇ ਆ ਜੀ ਨਾਲ ਪੇ ਇਹਨਾਂ ਦੇ ਫਾਦਰ ਦੀ ਬੜੀ ਸੰਘਰਸ਼ ਭਰੀ ਜ਼ਿੰਦਗੀ ਆ ਕੀ ਕਹਿਣਾ ਚਾਹੁੰਦੇ ਇਸ ਬਾਰੇ ਦੇਖੋ ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਹੈ ਆਪਦੇ ਮੈਨੂੰ ਲੱਗਦਾ ਹੈ ਉਹ ਦੇਖਾ ਮਾਰ ਕੇ ਉਹ ਆਪਦੇ ਬੱਚਿਆਂ ਲਈ ਸੋਚਦੇ ਨੇ ਕਿ ਉਹਨਾਂ ਨੂੰ ਪੜਾ ਲਈਏ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ ਸੋ ਇਹ ਜੇ ਮੈਨੂੰ ਲੱਗਦਾ ਹੈ ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ ਇੱਕ ਲੋਕ ਸੇਵਾ ਸਮਾਜ ਸੇਵਾ ਦਾ ਰਸਤਾ ਦਿਖਾਇਆ ਸੋ ਬਹੁਤ ਸੰਘਰਸ਼ਪੂਰੀ ਜ਼ਿੰਦਗੀ ਰਹੀ ਹੈ ਪਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਨਾਭੇ ਦੀ ਸੇਵਾ ਕਰ ਰਹੇ ਨੇ ਠੀਕ ਠੀਕ ਜੀ ਥੈਂਕ ਯੂ ਤੁਹਾਡੇ ਸਭ ਤੋਂ ਦੇਖਿਓ ਬਈ ਦੇਖੋ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਮੇਰੇ ਬਾਪੂ ਜੀ ਸਦਾ ਲਾਲ ਸਿੰਘ ਜੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਧਰਮ ਪਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਅੱਜ ਵਿਸ਼ੇਸ਼ ਤੌਰ ਤੇ ਨਾਬਾ ਦਾਸ ਦੇ ਘਰੇ ਆਏ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਸਾਡਾ ਇੱਕ ਪਰਿਵਾਰ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਨੇ ਲੰਮੀ ਉਮਰ ਬਖਸ਼ੀ ਤੰਦਰੁਸਤੀ ਬਖਸ਼ੇ ਔਰ ਮੇਰੇ ਪਿਤਾ ਜੀ ਬਹੁਤ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਬਤੀਤ ਕਰਕੇ ਪੂਰੀ ਜ਼ਿੰਦਗੀ 90 ਸਾਲ ਲਗਾਤਾਰ ਉਹਨਾਂ ਨੇ ਜਿਹੜਾ ਜਦੋਂ ਤੱਕ ਉਸ ਸੰਸਾਰ ਦੇ ਵਿੱਚ ਰਹੇ ਸਾਨੂੰ ਇੱਕੋ ਹੀ ਮਾਰਗਦਰਸ਼ਨ ਕੀਤਾ ਕਿ ਬੇਟਾ ਓਨੈਸਟੀ ਔਰ ਅੱਛਾ ਕਰਮ ਕਰੋ ਲੋਕਾਂ ਦੀ ਸੇਵਾ ਕਰੋ ਤੇ ਸ਼ਾਇਦ ਜ਼ਿੰਦਗੀ ਦੇ ਅੰਤਿਮ ਪੜਾ ਦੇ ਉੱਪਰ ਜਾ ਕੇ ਉਹਨਾਂ ਨੇ ਖੁਸ਼ੀ ਦੇਖਣ ਨੂੰ ਵੀ ਮਿਲੀ ਬਤੌਰ ਐਮਐਲਏ ਨਾਬਾ ਦੀ ਸੰਗਤ ਨੇ ਦਾਸ ਨੂੰ ਸੇਵਾ ਦਿੱਤੀ ਹੈ ਤੇ ਮੇਰੇ ਬਾਪੂ ਜੀ ਉਹ ਰਹੀ ਇਹ ਗੱਲ ਦੇਖ ਕੇ ਬਹੁਤ ਉਹਨਾਂ ਦੀ ਰੂਹ ਖੁਸ਼ ਹੁੰਦੀ ਸੀਗੀ ਔਰ ਬਹੁਤ ਖੁਸ਼ ਹੁੰਦੇ ਸੀਗੇ ਤੇ ਅੱਜ ਜੋ ਸਾਡੇ ਚ ਨਹੀਂ ਹੈਗੇ ਪਰ ਉਹਨਾਂ ਦੇ ਜਿਹੜੇ ਸਬਕ ਸਾਨੂੰ ਦਿੱਤੇ ਆ ਜੋ ਉਹਨਾਂ ਨੇ ਸਬਕ ਸਾਨੂੰ ਪੜਾਇਆ ਸਾਨੂੰ ਐਜੂਕੇਸ਼ਨ ਨਾਲ ਜੋੜਿਆ ਸਾਨੂੰ ਗਰੀਬੀ ਦੇ ਵਿੱਚ ਰਹਿ ਕੇ ਵੀ ਸਾਨੂੰ ਦਿਖਾਇਆ ਕਿ ਕਿਵੇਂ ਆਪਣੇ ਮਕਸਦ ਲਈ ਦ੍ਰਿੜ ਰਹਿਣਾ ਤੁਸੀਂ ਤੁਸੀਂ ਡੋਲਣਾ ਨਹੀਂ ਉਹ ਸਾਰਾ ਕੁਝ ਨਾਲ ਲੈ ਕੇ ਚੱਲਾਂਗੇ ਔਰ ਆਪਣੇ ਪਿਤਾ ਜੀ ਨੂੰ ਸਾਡੇ ਬਾਪੂ ਸਰਦਾਰ ਲਾਲ ਸਿੰਘ ਜੀ ਨੂੰ ਹਮੇਸ਼ਾ ਆਪਣੀਆਂ ਗੱਲਾਂ ਦੇ ਜ਼ਿਕਰ ਦੇ ਵਿੱਚ ਯਾਦ ਰੱਖਾਂਗੇ ਧੰਨਵਾਦ ਜੀ ਥੈਂਕ ਯੂ